ਰਾ ਟਾਰਗੇਟ ਹੈ 196 ਕੰਟਰੀ ਘੁੰਮਣਾ ਵੀਰ 골ਡਨ ਟੈਂਪਲ ਦਿਖਾਇਆ ਥਾ ਪਰ ਰਾਤ ਹੋਰੀ ਤੇਰੇ ਨੇ ਕਾ ਮੌਕਾ ਮਿਲਾ ਆਹੋ ਕੀ ਬਾਤ ਬਰਾ ਟਾਈਮਿੰਗ 골ਡਨ ਕਰ ਲੈਣਾ ਵਾ ਹੇ ਸੰਸਾਰ ਕਿਛੇ ਬਾਰਡਰ ਹੈ ਕਿਉ ਬਾਰਡਰ ਹੈ ਇਹ ਸਭ ਦੇਖਣਾ ਥਾ ਇਹ ਗੁਰਦਾਣਾ ਦੇ ਯੂਨੀਵਰਸਿਟੀ ਚ ਇੱਥੋਂ ਇਹਨੂੰ ਲਾ ਦੱਲੇ ਅਸੀਂ ਆਪਣੇ ਨਾਲ ਹੀ ਅੱਜ ਰਹੂਗਾ ਸਾਡੇ ਕੋਲ ਜੋ ਸਰਕਾਰ ਨਹੀਂ ਕਰ ਸਕਦੀ ਨਾ ਉਹ ਬਾਬਿਆ ਨੇ ਕਰਕੇ ਵਿਖਾ ਦਿੱਤਾ ਆ ਯਾਦ ਜ਼ਰੂਰ ਹੈਗੀ ਵੀ ਜਦੋਂ ਕਿਤੇ ਦੀਵਾ ਨਹੀਂ ਜਗਦਾ ਤੇ ਉਦੋਂ ਪਹਿਲੀ ਲਾਈਟ ਇੱਥੇ ਆਈ 3 ਮਾਰਚ ਤੇ ਇਹਦਾ ਟਾਈਮ ਹੋ ਗਿਆ ਜਾਣ ਦਾ ਉਹ ਫੌਜਾ ਜਿਤਕ ਅੰਤ ਨੂੰ ਹਾਰੀਆਂ ਨੇ ਅਹੀਂ ਨਾ ਰਾਜਦ ਲਾਂਡਿਆ ਮੈਂ ਤੇ ਬਲਜੀਤ ਸਿੰਘ ਤੇ ਅਹੀਂ ਆ ਇੱਕ ਰੋਸ਼ਨ रोशन लामी शाम लामी शाम फ्रॉम नेपाल ओ फ्रॉम नेपाल ए आ रहे आ ते किन्ने ਚਿਰ ਤੋਂ ਤੁਸੀਂ ਕਰਨਦੇ ਜਰਾ ਦੱਸਿਓ ਜਰਾ ਆਪਣੇ ਬਾਰੇ ਸਭ ਬਤਾਓ ਮੈਂ नेपाल ਸੇ ਹਾਂ ਅਭੀ ਬ੍ਰਿਕਸ਼ਾ ਰੋਪਨ ਬੋਧੇ ਔਰ ਚੱਲੀ ਚੱਲ ਬਰੋਡ ਡੋਨੇਸ਼ਨ ਕਰਤੇ ਹੋਏ ਸੰਸਾਰ ਘੁੰਮ ਰਹਾ ਹਾਂ ਵਿਸ਼ਵ ਘੁੰਮ ਰਹਾ ਹਾਂ ਕੀ ਬਾਤ ਹੈ ਅਭੀ ਦੋ ਦੇਸ਼ ਸੋ ਜਾਏ ਹਾਂ ਅਭੀ ਔਰ ਦੇਸ਼ ਵੀ ਚੱਲ ਰਹੇ ਹੈ ਹਾਂ मेरा टारगेट है कंट्री पंजाब, का रहा। कैसा रहा था आप, आपका पंजाब अच्छा लगा हरा भरा तो पहले ही नजर में हरा भरा यहाँ भी लोग अच्छे है यहाँ के टोन अच्छा लगता है मुझे <laughs> काफी बार गोल्डन टेम्पल दिखा था रहने का मौका मिला ਕਾਈ ਵੀ ਗੋਲਡਨ ਕਰ ਲੈਣਾ ਭਾਈ ਹਾਂ ਜੀ ਟਾਮ ਗੋਲਡਨ ਹੋ ਗਿਆ ਬਹੁਤ ਬੜੀ ਰੋਸ਼ਨ ਲਾਮੀ ਸਾਮੀ ਹੈਗੇ ਆ ਜਿਹੜੇ ਆਏ ਆ ਨੇਪਾਲ ਤੋਂ ਅਸੀਂ ਮੈਂ ਤੇ ਬਲਜੀਤ ਆਂਦੇ ਹਾਂ ਤੇ ਰਸਤੇ ਸਾਨੂੰ ਮਿਲੇ ਆ ਤੇ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਇਹ ਆਪਣੇ ਬਾਰੇ ਸਾਰਾ ਕੁਝ ਆਪ ਹੀ ਦੱਸਣਗੇ ਕਿ ਕਿੱਥੋਂ ਚੱਲੇ ਤੇ ਕਿੰਨਾ ਸਫਰ ਇਹਨਾਂ ਨੇ ਤੈਅ ਕੀਤਾ ਲਗਭਗ 6000 ਕਿਲੋਮੀਟਰ ਕਰ ਚੁੱਕੇ ਆ ਕਰੋ ਗੱਲਬਾਤ ਅਮੀ ਰੋਸ਼ਨ ਨਾਮ ਛਾਣੀ ਨੇਪਾਲ ਸੇ ਘਰ ਤੋਂ ਗੋਰਖਾ ਹੈ ਪਰ ਰਹੇ ਰਹੇ ਭਰਤਪੁਰ अभी मै काठमाडौँ शुरू किया था यात्रा सफर एक काठमाडौँ से चितवन होकर दार्जिलिङ होकर मैं चला बङ्गलादेश बङ्गलादेश कलकत्ता होकर फिर आके अभी दिल्ली होकर कर अमृतसर आए लगभग तीन चार सौ तीन तिन चार हजार किलोमिटर चल गाहे अभी नेपाल से, से नेपालहाँ तक तो आप बोल रहे छे छह 6000 किलोमीटर का सफर वो वो पहले जो किया उसको भी तुमने कौन किया आपने किया? नहीं नहीं वो जब शुरू किया था और चार तीन चार हजार चार पांच पांच पास हो सकते हैं अच्छा अच्छा तो वो वो चल के तो पता नहीं है पता नहीं आप तेज कितनी है मेरे 26 से 26 साल मैरिड नहीं है तो आपको ऐसे कैसे ये चला भी भी साइकिलिंग कर ले बड़ी वो भी आपने सोच लिया मेरे को संसार, था। संसार देखने था कैसे लोग है कैसे कल्चर है कैसे बंदे होते है कैसे है संसार कैसे बॉर्डर है क्यू बॉर्डर है ये सब देखना था इसलिए चला अब आ, और टाइम भी अच्छा लगा इस समय वो कोरोना में लगा कि वो कोरोना के समय एक, के एक संसार सीमित हो गया था आ, तो आप वास कर रहे हो अच्छा एक बात और रोशन जी ये, ये बताना भी आप जब चलते हो तो वो पहले त, आप प्रबंध कर लेते हो कहाँ पे रहना है कैसे करना है कि रास्ते में उधर जाके करते हो उधर जाके करते क्योंकि संसार ही हमारे घर है मिल जाता है ਆਏ ਤੋੜੀ ਵਧੀਆ ਸੰਸਾਰ ਦਾ ਦਾਮ ਸੰਸਾਰੀ ਘਰੇ ਜਾਵੇ ਵੀ ਮਿਲ ਲੇਗਾ اور ਮੈਂ ਰੈਡ ਕਰਸਰ ਲਾਈਕਸ ਕਲਬ ਦਾ ਵੀ ਮੈਂਬਰ ਹੂ ਇਸ ਲਈ ओ, दे, देंगे तो देंगे और नहीं तो जहाँ पे भी मिलेगा वही सोल आप बोल रहे थे गोल्डन टेंपल गए तो आपका गोल्डन पीरियड यही था हाँ वो गोल्डन पीरियड वो रास्ते में पूरा थकासा महसूस हो रहा था और जब गोल्डन में इंटर किया तो सब गायब गोल्डन, गोल्डन हो गया, <laughs> गोल्डन, गोल्डन हो गया। ये गुरु नानक देव यूनिवर्सिटी में आप खड़े हैं वो बिखा रहा ਇਹ ਹਰਾਵਲ ਸਾਰੇ ਪਾਸੇ ਬਸ ਬਲਜੀ ਜੀ ਇੱਕ ਚੱਕਰ ਮੈਂ ਇੱਧਰ ਮਾਰਿਓ ਤੇ ਸਾਰੇ ਪਾਸੇ ਹਰਿਆਵਲ ਸਾਡੀ ਭਰਾਏ ਅੰਮ੍ਰਿਤਸਰ ਵੀ ਹਰਾ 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 ਇਹ ਆਪਕੇ ਨੇਪਾਲ ਜਿਹਾ ਸਾਹੀ ਹੈ ਤੇ ਇੱਕ ਵਾਰ ਨੇਪਾਲ ਵੀ ਜਰੂਰ ਆਣਾ ਜਰੂਰ ਆਇਓ ਜੋ ਇਹਨਾਂ ਨੇ ਨਾ ਅਬ ਇਹਨਾਂ ਨੇ ਜਾਣਾ ਜੇ ਹੁਣ ਪਾਕਿਸਤਾਨ ਤੇ ਅੱਜ ਜਾ ਰਹੇ ਹੀ ਪਰ ਇਹ ਥਕਾਵਟ ਮਹਿਸੂਸ ਕਰਨ ਦੇ ਆ ਤਾਂ ਮੈਂ ਅਹੀਂ ਕਾ ਅੱਜ ਤੂੰ ਛੱਡ ਕੋ ਰਹਿ ਲੋ ਤੇ ਕੱਲ ਜਾਣਗੇ ਫੇਰੇ ਤੇ ਇੱਥੋਂ ਮਤਲਬ ਇਹਨਾਂ ਨੇ ਬਾਰਡਰ ਉਹ ਵੰਗ ਵਾਲਾ ਹੀ ਕਰਾਸ ਕਰਨਾ ਨਾ ਆਪਾਂ ਹਾਂ ਇੱਥੋਂ ਜਾਣਾ ਤੇ ਚਲੋ ਅਸੀਂ ਇਹੋ ਕਿੰਨੇ ਤੁਹਾਡੀ ਯਾਤਰਾ ਜਿਹੜੀ ਸਫਲ ਹੋਵੇ ਪੰਜਾਬ ਦਾ ਤਜਰਬਾ ਵਧੀਆ ਰਿਹਾ ਕਿ ਕੈਸਾ ਕੈਸਾ ਰਹਾ ਬੜੀਆ ਬੜੀਆ ਰਿਹਾ ਬੜੀਆ ਲੱਗਾ ਨਾ ਚਲੋ ਪ੍ਰਮਾਤਮਾ ਆਪकी ਯਾਤਰਾ ਜਿਹੜੀ ਸਫਲ ਕਰੇ ਤੋਂ ਅੱਜ ਅਸੀਂ ਘਰ ਚਲੇਗੇ ਹੋਰ ਵੀ ਗੱਲਬਾਤ ਕਰਾਂਗੇ ਉਧਰ ਠੀਕ ਹੈ ਥੈਂਕ ਯੂ ਜੀ ਓਕੇ ਥੈਂਕ ਯੂ ਕੈਂਪਰ ਨੇ ਤਾਂ ਐਸਾ ਜਗਾ ਬਣਾਇਆ ਹੋਇਆ ਹੈ ਨਾ ਕੈਂਪਰ ਇਹ ਜਦੋਂ ਚਲਦੇ ਆ ਨਾ ਆਪਣੇ ਕੰਟਰੀ ਚੋਂ ਤੇ ਸਾਈਕਲ ਨੂੰ ਜਿਹੜਾ ਖੜਨ ਲਈ ਨਾ ਇੱਕ ਲੈਟਰ ਆਪਣੇ ਕੰਟਰੀ ਤੋਂ ਲੈ ਲੈਂਦੇ ਆ ਤੇ ਉਹ ਲੈਟਰ ਵਿਖਾ ਕੇ ਹੀ ਸਾਈਕਲ ਅੱਗੇ ਕਹਿੰਦੇ ਜਾਣ ਦਿੰਦੇ ਆ ਵਿਦੇਸ਼ ਭਾਵੇਂ ਲਿਆ ਹੋਵੇ ਪਰ ਸਾਈਕਲ ਦੇ ਨਾਲ ਜਾਣਾ ਬੜੀ ਵੱਡੀ ਗੱਲ ਆ ਤੇ ਰੋਸ਼ਨ ਜੀ ਜੋ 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 ਆਪ ਲੈਂਦੇ ਆ ਉਧਰੋਂ ਲੈਟਰ ਕਿਸੇ ਲੈਂਦੇ ਆ ਕੌਣ ਸੀ ਅਥਾਰਟੀ ਦਿੰਦੀ ਆ ਉਹ ਮੈਨੇ ਕਨਸੂਲਰ ਸਾਹਿਬ ਜੀ ਸੇ ਲਿਆ ਹੈ ਅੱਛਾ ਉਸਕੇ ਬਾਰਡਰ ਤੇ ਕੁਝ बुरा ना हो इसलिए ओ। कोई नहीं रोके तो इसलिए इस वो, वो वो दिखा के हम वीजा तो चाहिए चाहिए पर वो लेटर होगा तो और ये साइकिलिंग का ये बंदा साइकिलिंग कर रहा है समझ के वो छोड़ देंगे छोड़ देंगे चलो लेटर कॉपी रख के वो लास्ट लेंगे रेस कॉपी रख लेंगे ठीक है ठीक ओके ओके बहुत बढ़िया ਆ ਜਿਹੜਾ ਨਾ ਜਹਾਜ਼ ਵੀ ਲੱਗਾ ਇੱਥੇ ਤੇ ਵੀਰ ਬਹੁਤ ਕੋਰਣਾ ਵੇਖਣ ਡਿਆ ਇਹਨੇ ਤੋਪ ਵੇਖੀ ਸੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਚ ਇਹਨਾਂ ਨੇ ਖਾਸ-ਖਾਸ ਚੀਜ਼ਾਂ ਜਿਹੜੀਆਂ ਨਾ ਇਹ ਡਿਸਪਲੇ ਤੇ ਲਾਈਆਂ ਹੋਈਆਂ ਲੋ ਜੀ ਹੁਣ ਵੀਰ ਨੇ ਕੰਮ ਆ ਗਿਆ ਆਰਾਮ ਅਹੀਂ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਚ ਇੱਥੋਂ ਇਹਨੂੰ ਲੈ ਚੱਲੇ ਅਸੀਂ ਆਪਣੇ ਨਾਲ ਹੀ ਅੱਜ ਰਹਿਊਗਾ ਸਾਡੇ ਕੋਲ ਕੱਲ ਜਾਊਗਾ ਇਹ ਪਾਕਿਸਤਾਨ ਕਿਉਂਕਿ ਇਹ ਵਿਚਾਰਾ ਇਸ ਕੋਲੋਂ ਹੀ ਵੀ ਅੱਜ ਰਹਿਣ ਨੂੰ ਕੋਈ ਟਿਕਾਣਾ ਨਹੀਂ ਹੋਣ ਰਿਹਾ ਤੇ ਥੱਕਿਆ ਬਹੁਤ ਆ ਠੀਕ ਨੇ ਤੇ ਇਹਨੂੰ ਕੱਲ ਨੂੰ ਤੋਰਾਂਗੇ ਅੱਜ ਫਿਰ ਲੈ ਕੇ ਲਿਆਂ ਗੱਲਾਂ ਬਾਤਾਂ ਫਿਰ ਉੱਥੇ ਘਰ ਜਾ ਲੇ ਕਿੰ ਕਰਦੇ ਇਹਨਾਂ आ सारे फ्लैग जो है आपने जो लगाए हैं फ्लैग एक तो रेड क्रॉस का है तो दूसरे कौन से का है एक नेपाल का, तो का है तो में हाँ लाइंस क्लब लाइंस क्लब के भी मेम्बर हैं आप बढ़िया बढ़िया ਖਾਲਸਾ ਕਾਲਜ ਵੀ ਇਹਨੇ ਬੁਖਾਰਤਾ ਹੈ ਜੀ ਤੇ ਆਹ ਖਾਲਸਾ ਕਾਲਜ ਖਾਲਸਾ ਕਾਲਜ ਉਮਰਸਰ ਖਾਲਸਾ ਕਾਲਜ ਯਹਾਂ ਪੇ ਇੱਕ ਹਿੰਦੂ ਇੱਕ ਮੁਸਲਮਾਨ ਇੱਕ ਈਸਾਈ ਹੋਰ ਇੱਕ ਸਿੱਖ ਦਾ ਪਹਿਲਾ ਦਾਖਲਾ ਹੋਇਆ ਥਾ ਸਭੀ ਕੇ ਲਈ ਇਹਨੋ ਨੇ ਬਣਾ ਦਿਆ ਥਾ ਇਹ ਬਣਾ ਸਿੱਖੋ ਨਹੀਂ ਥਾ ਆ ਨਾ ਵੀਰ ਦਾ ਸਾਈਕਲ ਆਹੀ ਜੇ ਖਰਾਬ ਥੋੜਾ ਜਿਹਾ ਤੇ ਆਪਾਂ ਇਹ ਰਿਕਵੈਸਟ ਕੀਤੀ ਆ ਬਲਜੀਤ ਜੀ ਨੇ ਤੇ ਮੈਂ ਰੀਸ਼ ਨੂੰ ਬਹੁਤ ਵਧੀਆ ਬੰਦਾ ਕਰਾਇ ਮੈਂ ਇਹਦੇ ਕੋ ਘਰਾਂਦਾ ਸਾਰਾ ਕੰਮ ਤੇ ਅਰੀਸ਼ ਜੀ ਕਰਨਦੇ ਆ ਅਰੀਸ਼ ਜੀ ਹਾਂ ਜੀ ਹਾਂ ਜੀ ਕਿਵੇਂ ਕੋਈ ਜ਼ਿਆਦਾ ਕੰਮ ਨਹੀਂ ਨਾ ਨਹੀਂ ਨਹੀਂ ਕੋਈ ਜ਼ਿਆਦਾ ਕੰਮ ਨਹੀਂ ਚਲੋ ਵਧੀਆ ਵਧੀਆ ਇੱਥੇ ਤੋਂ ਹੀ ਰੱਖਤਾ ਰੋਸ਼ਨ ਪਹੁੰਚ ਗਿਆ ਜੀ ਘਰ ਲੈ ਨੂੰ ਤੇ ਮੈਂ ਅਰੀਸ਼ ਨੂੰ ਸਾਥ ਕੇ ਨਾ ਸਾਈਕਲ ਦਾ ਠੀਕ ਕਰਾਤਾ ਤੇ ਹੁਣ ਅਸੀਂ ਕਰ ਲੱਗੇ ਨਾਸ਼ਤਾ एक बात जो है ना हमें बहुत बढ़िया लगी आप यंग एज में जो ना ये कर रहे हैं आगे क्या आप है अब मैं पाकिस्तान होकर पूरी एशिया घूमूंगा अच्छा और उसके बाद अफ्रीका यूरोप हाँ, हाँ, अमेरिका एंड हाँ, फिर नेपाल फिर नेपाल और हाँ, तो तो अमेरिका यूके इसी टूर में जाएंगे सभी जगह भगवान का कृपा होगा तो इसी टूर में सब तो आपके, आपके पास वीजा है उधर के यूएसए और कनाडा का नहीं लेते लेते जाएंगे बॉर्डर बॉर्डर पे बॉर्डर बॉर्डर पे कोई एमएससी से कोई बॉर्डर पे अच्छा तो वो यूएसए का वीजा ऐसे दे देंगे नहीं घूमते रहेंगे और ए, मैं घूमते रहेंगे तो देंगे देंगे आ, वो उनको लगना चाहिए कि मैं टूरिस्ट ही हूं हां नहीं तो नहीं देंगे हां तो आपका जो मिशन है पूरा वर्ल्ड देखना है, हाँ। है? पंजाब का टोन अच्छा लगता है हाँ। मूवी में भी देखा था काफी बार इधर का टोन अच्छा काफी है। अच्छा, है और लोग भी काफी अच्छे हैं तो बढ़िया भाई तो गोल्डन टेंपल आप जाए हो आपको अच्छा लगा कैसा लगा पूरा गोल्डन गोल्डन लग गया गोल्डन तो, गोल्डन लग गया ओ, ओ जब गए थे तो निराश थे पर जब जब बैक हो गया तो ਉਹ ਘੁੰਮ ਕੇ ਥੱਕ ਗਿਆ ਤੇ ਫਰੈਸ਼ ਹੋ ਗਿਆ ਫਰੈਸ਼ ਹੋ ਗਿਆ ਹਾਂ ਪਹਿਲੇ ਥੱਕੇ ਹੋਏ تھے ਉਦਾਸ ਸੀ ਤੇ ਉਧਰ ਜਾ ਕੇ ਸਭ ਨੂੰ ਖੁਸ਼ੀ ਮਿਲਦੀ ਹੈ ਬਹੁਤ ਵਧੀਆ ਇਹਦਾ ਚਲੋ ਅੱਜ ਆਪ ਆਰਾਮ ਕਰੇ ਠੀਕ ਹੈ ਨਾ ਤੇ ਨੋ ਵੀ ਵੀਰੋ ਇਹਨੂੰ ਤਾਂ ਸਾਰੇ ਆਪਾਂ ਪਛਾਣਦੇ ਹੋਣੇ ਆ ਅੰਮਰਸਾਰੀ ਕੁਲਚੇ ਹੈ ਨੀ ਤੇ ਮੈਂ ਰੋਸ਼ਨ ਜੀ ਨੂੰ ਆ ਕੁਲਚੇ ਜਿਹੜੇ ਛਕਾਣ ਲਿਆ ਤੇ ਇਹਨਾਂ ਨੂੰ ਨਾਲ ਦੱਸਣ ਲਿਆ ਵੀ ਆਹ ਕੁਲਚੇ ਸਾਡੇ ਵਾਟ ਦੇ ਮਸ਼ਹੂਰ ਆ ਦੇ ਨਾਲ ਲੱਸੀ ਪਸੀ ਦਹੀਂ ਤੇ ਛੋਲੇ ਤੇ ਬਾਕੀਆ ਗੁਰਦਾ ਕੜਾ ਤੇ ਅਸੀਂ ਹਣ ਕਰਨ ਲੱਗੇ ਆ ਫਿਰ ਲੰਚ ਤੇ ਮੇਨ ਗੱਲ ਹੀ ਜੇ ਅੰਮ੍ਰਿਤਸਰ ਕੋਈ ਆਵੇ ਤੇ ਉਹਨੂੰ ਅੰਮ੍ਰਿਤਸਰ ਦੇ ਗੁਲਕੇ ਖਵਾਣੇ ਜਿਹੜੇ ਗਾਦੇ ਜ਼ਰੂਰੀ ਹੁੰਦੇ ਆ ਤੇ ਇਹ ਰੋਸ਼ਨ ਜੀ ਜਿਹੜੇ ਰਾ ਇਹਨਾਂ ਨੂੰ ਮੈਂ ਵਿਖਾਇਆ ਆਪਣਾ ਸਰਗਾ ਮੈਂ ਇਹਨਾਂ ਨੂੰ ਦੱਸਿਆ ਵੀ ਕੋਈ ਕੰਮ ਜਿਹੜਾ ਸਰਕਾਰ ਕਰ ਨਹੀਂ ਸਕਦੀ ਉਹਨੂੰ ਕੋਈ ਬੰਦਾ ਤੁਹਾਡੇ ਨਾਲ ਕਰਦਾ ਆਪ ਇਹ ਕਹਿੰਦੇ ਕੋਈ ਨਹੀਂ ਕਰਦਾ ਮੈਂ ਕਿ ਸਾਡੇ ਬਾਬੇ ਨੇ ਕਰਤਾ ਇੱਥੇ ਜੋ ਸਰਕਾਰ ਨਹੀਂ ਕਰ ਸਕਦੀ ਸੀ ਨਾ ਉਹ ਬਾਬੇ ਨੇ ਕਰਕੇ ਵਿਖਾ ਦਿੱਤਾ ਇਹ ਹੁਣ ਸਾਰੇ ਵੱਡ ਦਾ ਟੂਰ ਲਾ ਰਿਹਾ ਤੇ ਇਹਨੂੰ ਮੈਂ ਕਿਹਾ ਵਿਖਾ ਦਵਾਂ ਨਾਲੇ ਮੈਂ ਆਪਣਾ ਅੰਮ੍ਰਿਤਸਰ ਦਾ ਪਾਖੜਾ ਵੀ ਵਿਖਾਣਾ ਇਹਨੂੰ ਤੇ ਹਨਾ ਰੋਸ਼ਨ ਜੀ ਨੂੰ ਨਾ ਮੈਂ ਅੰਮ੍ਰਿਤਸਰ ਜਿਹੜੀ ਇਲੈਕਟ੍ਰੀਕ ਹਾਈਡਰੋਲਿਕ ਪਲਾਂਟ ਲੱਗਾ ਸੀ ਨਾ 1930 ਚ ਉਹ ਵੀ ਵਿਖਾਇਆ ਵੀ ਜਦੋਂ 100 ਸਾਲ ਪਹਿਲਾਂ ਇੱਥੇ ਸਾਡੇ ਇਲੈਕਟ੍ਰੀ ਆ ਗਈ ਸੀ ਤੇ ਅੱਜ ਵੀ ਆ ਜਿਹੜਾ ਨਾ ਇੱਕ ਯਾਦਗਾਰ ਦੇ ਤੌਰ ਤੇ ਇਹਨੂੰ ਰੱਖਿਆ ਭਾਵੇਂ ਵਰਤੋਂ ਚ ਤੇ ਨਹੀਂ ਆਂਦਾ ਪਰ ਆ ਯਾਦ ਜ਼ਰੂਰ ਹੈ ਜੀ ਵੀ ਜਦੋਂ ਕਿਤੇ ਦੀਵਾ ਨਹੀਂ ਜਗਦਾ ਤੇ ਉਦੋਂ ਪਹਿਲੀ ਲਾਈਟ ਇੱਥੇ ਆਈ ਤੇ ਸ੍ਰੀ ਦਰਬਾਰ ਸਾਹਿਬ ਨੂੰ ਵੀ ਇਤੋਂ ਹੀ ਜਿਹੜੀ ਸਪਲਾਈ ਹੋਈ ਸੀ ਕਿਹਲੇ ਹਾਂਜੀ ਤੇ ਕਿਵੇਂ ਲੱਗਾ ਜੀ ਪ੍ਰੋਜੈਕਟ ਕਿਹੈਸਾ ਲੱਗਾ ਹੈ acha ਲੱਗਾ acha ਲੱਗਾ ਹਾਂ ਹਾਂ ਉਸ ਸਮੇਂ ਕੇ ਬਾਅਦ ਹੈ ਹਾਂ ਪੁਰਾਣਾ 1 ਸੈਂਚਰੀ ਅਨ ਸੈਂਚਰੀ ਹਾਂ ਹਾਂ ਅੰਨੀ ਡੀਅਰਸ ਕੇ ਬਾਅਦ ਹੈ ਅੱਛਾ ਹੈ ਅੱਛਾ ਅੱਛਾ ਬੜੀਆ ਬੜੀਆ ਚਲੋ ਬੜੀਆ ਹੀ ਚਲੇ ਅੱਜ 3 ਤਰੀਕ ਹੋ ਗਈ ਜੇ 3 ਮਾਰਚ ਤੇ ਇਹਦਾ ਟਾਈਮ ਹੋ ਗਿਆ ਜਾਣ ਦਾ ਦਰੋਸ਼ਨ ਜੀ ਦਾ ਤੇ ਜਾ ਰਹੇ ਹੋ ਨਹੀਂ ਮੈਂ ਇਹਨਾਂ ਨੂੰ ਨਰਾਇਣਗੜ੍ਹ ਵਾਲੀ ਸਾਈਡ ਤੇ ਨਾ ਜਿਹੜਾ ਹੈਗਾ ਨਾ ਆਪਣਾ ਇੰਡੀਆ ਗੇਟ ਉੱਥੋਂ ਤੱਕ ਛੱਡ ਕੇ ਆਣਾ ਆ ਯੂਨੀ ਨਾਲ ਮਿਲ ਗਿਆ ਸਾਡੇ ਇਹ ਵੀ ਹੱਲ ਕਰਦੇ ਵਾਹਿਗੁਰੂ ਜੀ ਕੀ ਫਤਿਹ ਹਾਂ ਅ ਵੀਰ ਦਾ ਜੋਸ਼ਿਆ ਮੈਨੂੰ ਅਕਰੀ ਕਰਦਾ ਸੀ ਮੈਂ ਬਖਾਤੀ ਇਹਨੂੰ ਬਾਹਰ ਹੀ ਇੰਡੀਆ ਗਏ ਉਹ ਕਾ ਜੋ ਜਿਹੜਾ ਨਾਨਕਾ ਦੇ ਲੱਗ ਗਿਆ ਦਾ ਉੱਥੇ ਪਹੁੰਚ ਗਿਆ ਤੇ ਇਹ ਸਾਡੇ ਘਰ ਤੋਂ ਮੇਰੇ ਕਾ 18 ਕਿਲੋਮੀਟਰ ਹੈ ਤੇ ਮੈਂ ਇੱਥੇ ਹਲਬਦਾ ਲਵਾਂਗਾ ਰਕੋ ਵਾਸਤੇ ਦੀ ਤੇ ਇਹਨੂੰ ਮਾ ਕੇ ਇੱਥੋਂ ਫਿਰ ਦੀਵਾਰੀ ਪੰਨਾ ਇਹਦੀ ਤੇ ਸਾਹਮਣੇ ਉਹ ਦੇਖਦਾ ਵਾ ਇੰਡੀਆ ਗੇਟ ਆਪਾਂ ਹੁਣ ਪਹੁੰਚ ਗਏ ਜੀ ਇੰਡੀਆ ਗੇਟ ਤੇ ਇਹਨੂੰ ਮੈਂ ਤੇ ਬਾਰੇ ਸਾਰੀ ਜਾਣਕਾਰੀ ਦੇਣਾ ਕਿਉਂਕਿ ਇਹ ਸਿੱਖ ਰਾਜ ਬਾਰੇ ਵੀ ਪੂਰੀ ਜਾਣਕਾਰੀ ਲੈਣ ਡਿਆ ਤੇ ਸ਼ਾਮ ਸਿੰਘ ਅਟਾਰੀ ਜਿਹੜੇ ਹੈ ਨਾ ਇਹ ਆਪਣੇ ਸਿੱਖ ਕੌਮ ਦੇ ਜਿਹੜੇ ਆਖੀਰਲੇ ਜਿਹੜੇ ਜਰਨਲਿਸਟ ਜਿੰਨਾ ਸਭਰਾਹ ਵਾਲੀ ਜੁੱਧ ਜੜੀਆ ਲੜੀਆ ਤੇ ਸਭਰਾਹ ਵਾਲੀ ਜੁੱਧ ਜੜੀਆ ਇਹਦੇ ਬਾਰੇ ਜਿਹੜਾ ਨਾ ਮੇਰੇ ਭਾਈਆ ਜੀ ਜਿਹੜੇ ਬੜੇ ਵਿਰਾਗ ਚ ਕੀ ਕਰਨ ਚਾਤਾ ਗਾਹ ਨੇ ਕਰਦੇ ਹੁੰਦੇ ਆ ਅੱਜ ਵੀ ਉਹਨਾਂ ਨੇ ਕੀ ਕੀ ਆ ਸ਼ਾਹ ਮੁਹੰਮਦ ਤੇ ਸ਼ਾਹ ਮੁਹੰਦ ਦਾ ਇੱਕ ਸਰਦਾਰ ਬਾਜੋ ਕੋ ਜਿੱਤ ਕੇ ਤਨੁਹਾਰ ਨਹੀਂ ਉਹ ਮੈਂ ਉਹਦੇ ਵਿੱਚ ਨਾਲ ਸ਼ਾਮਲ ਕਰ ਰਿਹਾ ਤੇ ਨਾਲ ਇਹਨੂੰ ਮੈਂ ਹੁਣ ਸਾਰਾ ਕੁਝ ਵਿਖਾ ਕੇ ਇੱਥੋਂ ਇਹਨੂੰ ਜਿਹੜੀ ਇਹਨਾਂ ਰਵਾਨਗੀ ਦਊਗਾ ਸੁਭਰਾ ਦੇ ਜੰਗ ਦਾ ਜਿਹੜਾ ਇਤਿਹਾਸ ਹੈ ਉਹ ਇਸ ਪ੍ਰਕਾਰ ਹੈ ਕਿ ਇਸ ਲਾਟ ਜੋ ਸਰਦਾਰ ਸ਼ਾਮ ਸਿੰਘ ਔਰ ਰਾਜ ਭਾਗ ਦੇ ਮਾਲਕ ਸਨ ਉਹ جنگ ਦੇ ਵਿੱਚ ਵੱਡੀ ਉਮਰ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਆਖਰਕਾਰ ਜਦੋਂ ਅੰਗਰੇਜ਼ਾਂ ਦੇ ਨਾਲ ਉਹਨਾਂ ਦਾ ਮੁਕਾਬਲਾ ਹੋ ਰਿਹਾ ਸੀ ਤੇ ਇਧਰ ਸਿੱਖ ਫੌਜ ਦੇ ਵਿੱਚ ਜਿਹੜੇ ਗਦਾਰ ਲੋਕ ਸੀ ਉਹਨਾਂ ਦੇ ਗੁਦਾਰੀ ਦੇ ਮਤਲਬ ਕਾਰਨ ਕਰਕੇ ਔਰ ਜਿੱਤੀ ਹੋਈ ਸਾਡੀ ਫੌਜ ਜਿਹੜੀ ਹੈ ਉਹ ਹਾਰ ਗਈ ਔਰ ਸਰਦਾਰ ਸ਼ਾਮ ਸਿੰਘ ਜਿਹੜੇ ਸਨ ਉਹ ਐਨੇ ਜਿਹਾਰੂ ਮਤਲਬ ਆਪਣਾ ਤਰੀਕੇ ਦੇ ਨਾਲ ਲੜੇ ਕਿ ਚਿੱਟਾ ਦਾੜਾ ਹੁੰਦਿਆ ਹੋਇਆ ਵੀ ਔਰ ਤਲਵਾਰ ਦੇ ਮਤਲਬ ਵੀ ਮੁਠੇ ਦੇ ਉੱਪਰ ਉਹਨਾਂ ਹੱਥਾਂ ਸੀ ਜਿਸ ਟੈਮਪੇ ਸ਼ਾਤ ਪ੍ਰਾਪਤ ਕੀਤੀ ਹੈ ਤਾਂ ਉਸ ਟੈਮਪੇ ਉੱਪਰ ਜੋ ਇੱਕ ਮੁਸਲਮਾਨ ਕਵੀ ਮੁਹੰਮਦ ਸ਼ਾਹ ਹੋਇਆ ਹੈ ਉਸਨੇ ਬੋਲਿਆ ਵਾ ਅੱਜ ਹੋਵੇ ਸਰਕਾਰਤਾ ਮੁੱਲ ਪਾਵੇ ਅੱਜ ਹੋਵੇ ਸਰਕਾਰਤਾ ਮੁੱਲ ਪਾਵੇ ਜਣੀਆਂ ਖਾਲਸੇ ਨੇ ਤੇ ਗਾ ਮਾਰੀਆਂ ਨੇ ਮਾਰੀਆਂ ਨੇ ਜਿਹੜੀਆਂ ਖਾਲਸੇ ਨੇ ਤੇਗਾ ਮਾਰੀਆਂ ਨੇ ਸ਼ਾਹ ਮਹਮਦ ਦਾ ਇਕਸਰ ਕਾਰਵਾਜੋ ਸ਼ਾਹ ਮਹਮਦ ਦਾ ਇਕਸਰ ਕਾਰਵਾਜੋ ਇਥੇ ਮਹਾਰਾਜਾ ਰਣਜੀਤ ਸਿੰਘ ਨੂੰ ਮੱਲੂਬੀ ਮਖਾਰ ਮੱਲੂਬੀ ਮੁੱਲਦੰਦ ਹੋ ਕੇ ਇਹ ਵਰਣਨ ਕਰਨੇ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਣੀਆਂ ਖਾਲਸੇ ਨੇ ਤੇਗਾ ਮਾਰੀਆਂ ਨੇ ਸ਼ਾਹ ਮੁਹੰਮਦ ਆ ਇਕਸਰ ਕਾਰਬਾਜੋ ਫੌਜਾ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਫੌਜਾ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਜੋ ਨਾ ਇਹ ਲੀਨਦਾ ਹੋ ਗਿਆ ਟਾਈਮ ਜਾਣਦਾ ਤੇ ਬਾਰਡਰ ਤੋਂ ਪਾਰ ਜਾਣਾ ਅੱਗੇ ਰੈੱਡ ਕਰਾਸ ਵਾਲਿਆਂ ਨਾਲ ਦੀ ਗੱਲਬਾਤ ਹੋ ਗਈ ਆ ਤੇ ਅੱਗੇ ਉਹਨਾਂ ਨੇ ਰিসিਵ ਕਰਦਾ ਇਹਨੂੰ ਤੇ ਅਸੀਂ ਕੋਸ਼ਿਸ਼ ਕੀਤੀ ਆ ਵੀ ਇਹਨੂੰ ਮਤਲਬ ਪੂਰਾ ਰਿਲੈਕਸ ਕਰਕੇ ਅੱਗੇ ਤੋੜੀਏ ਤੇ ਇਹਨੇ ਕੱਲ ਆਰਾਮ ਕਰ ਲਿਆ ਤੇ ਅੱਜ ਹੁਣ ਅਗਲਾ ਸਫਰ ਇਹਦਾ ਵਧੀਆ ਨਿਕਲੂਗਾ ਹਾਂਜੀ ਤੇ ਕਿਵੇਂ ਦੀ ਇੱਕ ਤਰ੍ਹਾਂ ਦਾ ਲੱਗਾ ਠੀਕ ਆ ਕੋਈ ਸ਼ਿਕਾਇਤ ਕੋਈ ਕਮੀ ਤਾਂ ਨਹੀਂ ਆਈ ਨਹੀਂ ਠੀਕ ਆ ਬੜੀਆ ਹੀ ਚਲੋ ਠੀਕ ਆ ਤੇ ਕੁਝ ਕਹਿਣਾ ਚਾਹਤੇ ਹੋ ਆਪ धन्यवाद आपको आपको तो जो ना, ये ये ये, तो जोर <laughs> इसकी तो, कोई बात नहीं है और कोई आपका हो तो आप बता सकते हैं कभी भी आप इधर आए ना या पंजाबी कोई भी आपको मिल जाए ना तो समझ लो कोई बात नहीं जहाँ पे तो पंजाबी है आपकी मदद के लिए कोई ना कोई खड़ा हो ही जाएगा जब जरूरत हो तो आपने बोलना था कल आपने नहीं पूछा मैंने पूछा आपसे है ना अगर आपको जरूरत है हमें बोल सकते थे तो चलो फिर भी बढ़िया है ਤੇ ਹਮਾਰੀਆਂ ਸ਼ੁਭ ਕਾਮਨਾਵਾਂ ਆਪਕੇ ਸਾਥ ਹੈ ਪ੍ਰਮਾਤਮਾ ਕਰੇ ਆਪ ਦਾ ਜੋ ਇਹ ਕੈਸ਼ਨ ਹੈ ਨਾ ਬਣਾ ਰਹੀ ਤੋ ਇਸ ਕੋ ਐਂਡ ਤੱਕ ਕਰ ਜੋ ਹੈ ਨਾ ਆਪ ਤੰਦਰੁਸਤ ਰਹੇ ਤੋ ਬੜੀ ਜਾ ਰਹੋ ਸੰਗਾ ਸੰਗਾ ਜੀ ਬਾਦ ਫੋਟ ਓਕੇ ਮੈਨੂੰ ਦੱਸ ਦੇਈ ਫਿਰ ਸਾਰਾ ਕੁਝ ਲੋ ਜੀ ਇਹ ਵੀਰ ਤੇ ਚਲੇ ਗਿਆ ਦੇਖੋ ਹੀ ਤਰਾ ਕਰੋ ਭਾਈ ਹਾਂ ਜੇ ਕੋਈ ਵੀ ਇਸ ਤਰ੍ਹਾਂ ਦਾ ਸਾਈਕਲਿਸਟ ਮਿਲ ਜਾ ਆਪਾਂ ਹੋਰ ਵੀ ਨਹੀਂ ਸਾਰੇ ਪੰਜਾਬੀ ਭਰਾ ਹੀ ਕਰ ਸਕਦੇ ਨਹੀਂ ਤੇ ਸਾਈਕਲਿਸਟ ਤੋਂ ਜ਼ਰੂਰ ਕਰਿਆ ਕਰੋ ਜੱਗਾ ਜੀ ਮਿਲਾਂਗੇ ਕੇ ਅਗਲੀ ਵੀਡੀਓ ਚ ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ ਬਾਕੀ ਜਿਹੜੇ ਨਾ ਕੋਸ਼ਿਸ਼ ਕਰੋ ਐਕਸਰਸਾਈਜ਼ ਕਰਿਆ ਕਰੋ ਕੋਈ ਵੀ ਕਰ ਲਓ ਚਾਹੇ ਤੁਸੀਂ ਸਾਈਕਲਿੰਗ ਕਰ ਲਓ ਜਾਂ ਹੋਰ ਐਕਸਰਸਾਈਜ਼ ਕਰ ਲਓ ਜ਼ਰੂਰ ਕਰਿਆ ਕਰੋ ਤੇ ਬਾਕੀ ਜੇ ਇਸ ਤਰ੍ਹਾਂ ਦੇ ਲੋੜਵੰਦ ਕੋਈ ਆਂਦੇ ਨਾ ਜਿਹੜੇ ਇੰਨੀ ਹਿੰਮਤ ਕਰਦੇ 26 ਸਾਲ ਦੀ ਉਮਰ 'ਚ ਕਰਨ ਦੇ ਕੋਸ਼ਿਸ਼ ਤੇ ਉਹਨਾਂ ਦੀ ਮਦਦ ਕਰਿਆ ਕਰੋ ਚੰਗਾ ਜੀ ਸਾਰਿਆਂ ਨੂੰ ਸੱਸ ਦੀਆਂ ਜਗਾ